ਆ ਗਏ ਨਵਦੀਪ?
ਹਾਂਜੀ।
ਬੜੀ ਛੇਤੀ ਆ ਗਏ। ਚਾਚੀ ਠੀਕ ਠਾਕ ਹੈ?
ਕਿੱਥੇ ਠੀਕ ਨੇ, ਉਹਨਾਂ ਨੂੰ ਤੇ ਪੱਥਰੀਆਂ ਆਈਆਂ ਵਾ, ਰੋਈ ਬੜਾ ਜਾਂਦੇ ਨੇ।
ਕਿਉਂ, ਕਿਹੜੀ ਗੱਲੋਂ?
ਅਹੇ ਮੈਨੂੰ ਪਤਾ ਨਹੀਂ ਕੀ ਹੋ ਜਾਣਾ ਵਾ।
ਉਹ ਲੈ, ਇਹ ਚ ਇਦਾਂ ਕਰਨ ਵਾਲੀ ਕਿਹੜੀ ਗੱਲ ਆ? ਦਵਾਈ ਦੂਈ ਖਾਦਿਆਂ ਠੀਕ ਹੋਏ ਨਾ।
ਮੈਂ ਤੇ ਆਪ ਬਥੇਰਾ ਸਮਝਾਇਆ ਵਾ ਵੀ ਕੋਈ ਗੱਲ ਨਹੀਂ, ਫੇਰ ਕੀ ਹੈ, ਕਈ ਜਾਣਿਆਂ ਦੀਆਂ ਹੁੰਦੀਆਂ, ਤੁਹਾਡੇ ਕਿਹੜੇ ਕੱਲਿਆਂ ਦੀਆਂ ਆਈਆਂ ਵਾ, ਤੇ ਇਹ ਤੇ ਨਿਕਲ ਜਾਣੀਆਂ ਇਦਾਂ ਹੀ।
ਆਹੋ।
ਨਹੀਂ ਕਹਿੰਦੇ ਆਪਰੇਸ਼ਨ ਕਰਾਉਣਾ ਪੈਣਾ ਵਾ, ਮੈਨੂੰ ਬੜਾ ਡਰ ਲੱਗਣ ਡਿਆ, ਮੈਨੂੰ ਆਹ ਹੋ ਜਾਣਾ, ਮੈਨੂੰ ਉਹ ਹੋ ਜਾਣਾ ਵਾ।
ਉਹ ਨਹੀਂ, ਚੱਲ ਹੁੰਦਾ ਹੁੰਦਾ ਕੁਛ ਵੀ ਨਹੀਂ ਆ। ਬਾਕੀ ਕਈਆਂ ਦੇ ਇਦਾਂ ਨਿਕਲ ਜਾਂਦੇ ਨੇ, ਕਈਆਂ ਨੂੰ ਆਪਰੇਸ਼ਨ ਕਰਾਉਣਾ ਹੀ ਪੈਂਦੇ ਆ।
ਹਾਂਜੀ, ਤੇ ਕਹਿੰਦੇ ਸੀ ਮੈਨੂੰ ਕਰਾਉਣਾ ਪੈਣਾ ਵਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਫੇਰ ਕੀ ਹੈ, ਤੁਸੀਂ ਹੋ ਹੀ ਜਾਣਾ ਠੀਕ।
ਅੱਛਾ। ਫਿਰ ਜਾਣਾ ਹੀ ਹੈ ਹਨਾ।
ਹਾਂਜੀ।
ਤੇ ਤੂੰ ਘੜੀ ਰੁਕ ਜਾਣਾ ਸੀ ਹੋਰ, ਛੇਤੀ ਆ ਗਈ।
ਰੁਕਣਾ ਮੈਂ ਕੀ ਸੀ, ਤੁਹਾਨੂੰ ਪਤਾ ਹੀ ਉਹਨਾਂ ਦੀ ਨੂੰਹ ਦਾ, ਬਾਅਦ ਵਿੱਚ ਮੂੰਹ ਜਿਹਾ ਬਣਾਉਣ ਲੱਗ ਪੈਂਦੀ ਏ।
ਆਹੋ, ਇਹ ਤੇ ਤੇਰੀ ਗੱਲ ਸਹੀ ਏ। ਚੱਲ ਤੂੰ ਉਦਾਂ ਹੌਸਲਾ ਦੇਣਾ ਸੀ ਵੀ ਕੋਈ ਗੱਲ ਨਹੀਂ, ਵੀ ਫਿਕਰ ਨਾ ਕਰੋ।
ਆਹੋ, ਤੇ ਮੈਂ ਹੌਸਲਾ ਉਹਨਾਂ ਨੂੰ ਦਿੱਤਾ ਵਾ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਫੇਰ ਆਵਾਂਗੀ।
ਆਹੋ।
ਤੇ ਕਹਿੰਦੇ ਚਲ ਠੀਕ ਆ।
ਚੱਲ ਮਾਰ ਆਇਆ ਕਰੀਂ ਚੱਕਰ।
ਹਾਂਜੀ।
ਬੰਦੇ ਦਾ ਜੀ ਹੋਰ ਦਾ ਹੋਰ ਹੋ ਜਾਂਦਾ।
ਹੂੰ।
ਤੇ ਚੱਲ ਕੋਈ ਗੱਲ ਨਹੀਂ, ਬਹਿ ਤੂੰ ਤੇ ਮੈਂ ਵੀ ਵੇਖਾਂ ਜਾ ਕੇ, ਉਹਨਾਂ ਪਾਣੀ ਲਾਇਆ ਸੀ ਪੱਠਿਆਂ ਨੂੰ ਤੇ ਮੋਟਰ ਬੰਦ ਕਰਾਂ, ਕਿਤੇ ਐਵੇਂ ਵੱਧ ਘੱਟ ਨਾ ਹੋ ਜਾਵੇ।
ਠੀਕ ਆ, ਵੇਖ ਆਓ। ਮੈਨੂੰ ਸਮਝ ਨਹੀਂ ਲੱਗਣ ਦੀ ਹੁਣ ਮੈਂ ਕੀ ਕਰਾਂ। ਭੂਆ ਹੁਣ ਸੋਨਾ ਮੰਗਣ ਦੇ ਆ ਤੇ ਕਹਿੰਦੇ ਪਿੰਦਰ ਨੂੰ ਨਾ ਦੱਸੀ, ਤੇ ਮੈਨੂੰ ਤੇ ਪਤਾ ਨਹੀਂ ਲੱਗਣ ਡਿਆ। ਮੈਨੂੰ ਹੋਣ ਡਿਆ ਕਿ ਪਿੰਦਰ ਨਾਲ ਦੱਸ ਕੇ ਇਹਨਾਂ ਨਾਲ ਗੱਲ ਕਰਕੇ ਤੇ ਫੇਰ ਹੀ ਉਹਨਾਂ ਨੂੰ ਦੇਵਾਂ। ਪਰ ਇੱਕ ਗੱਲ ਆ, ਜੇ ਇਹਨਾਂ ਨੇ ਮੈਨੂੰ ਨਾ ਦੇਣ ਦਿੱਤਾ ਤੇ ਉਹਨਾਂ ਵਿਚਾਰਿਆਂ ਦਾ ਤੇ ਪ੍ਰਸ਼ਨ ਨਹੀਂ ਨਾ ਹੋਣਾ। ਉਹ ਵੀ ਕਿੱਥੋਂ ਕਰਨਗੇ? ਉਹ ਤੇ ਰੋਈ ਜਾਂਦੇ ਸੀ, ਕਿੰਨੇ ਤਰਲੇ ਲੈਂਦੇ ਸੀ। ਚੱਲ ਨਾਲੇ ਏਡੇ ਵੀ ਨਹੀਂ ਹੈਗੇ ਕਿ ਜਿਹੜਾ ਮੈਨੂੰ ਵਾਪਸ ਨਾ ਕਰਨਗੇ। ਮੈਂ ਉਹਨਾਂ ਨੂੰ ਕਿਹਾ ਵੀ ਸੀ ਕਿ ਪਿੰਦਰ ਦੇ ਪਤਾ ਲੱਗਣ ਤੋਂ ਪਹਿਲਾਂ ਮੈਨੂੰ ਵਾਪਸ ਦੇ ਦਿਓ। ਪਰ ਇਹ ਗੱਲ ਆ ਕਿ ਜੇ ਮੈਂ ਹੁਣੇ ਗਈ ਨਾ ਤੇ ਫਿਰ ਕਿਸੇ ਨਾ ਕਿਸੇ ਨੂੰ ਸ਼ੱਕ ਹੋ ਜਾਣਾ, ਹੁਣੇ ਉੱਧਰੋਂ ਆਈ ਆ ਤੇ ਐਡੀ ਛੇਤੀ ਕੀ ਕਰਨ ਚਲ ਗਈ ਆ। ਹੁਣ ਮੈਨੂੰ ਸਮਝ ਨਹੀਂ ਲੱਗਣ ਦੀ ਕਿ ਮੈਂ ਕੀ ਕਰਾਂ। ਮੇਰਾ ਇਰਾਦਾ ਵਾ 2-4 ਦਿਨ ਠਹਿਰ ਕੇ ਨਾ ਫੇਰ ਜਾਵਾਂਗੇ ਤੇ ਇੱਦਾਂ ਕਿਸੇ ਨੂੰ ਸ਼ੱਕ ਵੀ ਨਹੀਂ ਹੋਣਾ। ਤੇ ਪਿੰਦਰ ਨੂੰ ਤਾਂ ਪਤਾ ਵਾ ਕਿ ਭੂਆ ਠੀਕ ਨਹੀਂ ਆ ਤੇ ਇਹਨੇ ਉਹਦਾ ਪਤਾ ਲੈਣ ਜਾਣਾ ਵਾ, ਤੇ ਉਦੋਂ ਮੈਂ ਉਹਨਾਂ ਨੂੰ ਦੇ ਆਵਾਂਗੀ ਤੇ ਨਾਲੇ ਉਹਨਾਂ ਨੂੰ ਫੇਰ ਇੱਕ ਵਾਰੀ ਕਹਿ ਦਾਂਗੀ ਵੀ ਮੇਰੇ ਘਰ 'ਚ ਨਾ ਲੜਾਈ ਪੈ ਜੇ, ਇਸ ਗੱਲ ਦਾ ਥੋੜ੍ਹਾ ਜਿਹਾ ਧਿਆਨ ਰੱਖਿਓ। ਪਰ ਮੈਨੂੰ ਹੋਣ ਡਿਆ ਵਾ ਕਿ ਇੱਕ ਵਾਰੀ ਪਿੰਦਰ ਨਾਲ ਗੱਲ ਕਰ ਹੀ ਲਵਾਂ। ਪਤਾ ਨਹੀਂ ਮੰਨਣਗੇ ਕਿ ਨਾ ਮੰਨਣਗੇ। ਭੂਆ ਨੂੰ ਤੇ ਫੋਨ ਕਰਕੇ ਦੱਸਦਾ ਕਿ ਮੇਰੇ ਤੋਂ ਹੁਣ ਨਹੀਂ ਆਇਆ ਜਾਣਾ, ਮੈਂ 2-4 ਦਿਨ ਠਹਿਰ ਕੇ ਤੇ ਫਿਰ ਤੁਹਾਡੇ ਘਰ ਆਵਾਂਗੀ। ਹੈਲੋ।
ਹਾਂਜੀ ਭੂਆ ਜੀ, ਕੋਈ ਗੱਲ ਨਹੀਂ, ਮੈਂ ਨਾ ਤੁਹਾਨੂੰ ਸੋਨਾ ਦੇ ਜਾਵਾਂਗੀ, ਪਰ ਅੱਜ ਨਹੀਂ ਮੇਰੇ ਤੋਂ ਆਇਆ ਜਾਣਾ। ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਪਤਾ ਵਾ ਜੇ ਮੈਂ ਹੁਣੇ ਫੇਰ ਵਾਪਸ ਆਈ ਨਾ ਤੇ ਸਾਰਿਆਂ ਨੂੰ ਮੇਰੇ ਤੇ ਸ਼ੱਕ ਹੋ ਜਾਣਾ ਵਾ। ਤੇ ਹੋਰ ਤੁਹਾਨੂੰ ਪਤਾ ਵਾ ਮੰਮੀ ਡੈਡੀ ਦੀਆਂ ਅੱਖਾਂ ਤੇ ਮੇਰੇ ਤੇ ਹੀ ਰਹਿਣੀਆਂ ਨੇ ਕਿ ਇਹ ਹੁਣੇ ਉੱਧਰੋਂ ਆਈ ਤੇ ਐਡੀ ਛੇਤੀ ਹੁਣ ਫਿਰ ਕੀ ਕਰਨ ਚਲ ਗਈ ਆ, ਤੇ ਐਵੇਂ ਪਿੰਦਰ ਦੇ ਕੰਨ ਭਰਨਗੇ। ਤੇ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਸਭ ਕੁਝ ਹੋਏਗਾ। ਮੈਂ ਤੁਹਾਨੂੰ 2-4 ਦਿਨ ਠਹਿਰ ਕੇ ਨਾ ਤੇ ਫਿਰ ਕੋਈ ਨਾ ਕੋਈ ਚੀਜ਼ ਦੇ ਦਾਂਗੀ। ਹਾਂਜੀ ਚਲੋ ਠੀਕ ਆ, ਚੰਗਾ।
ਪਰੇ ਹੋ।
ਕੀ ਗੱਲ ਹੋ ਗਈ ਆ ਜੀਵਨ ਕੋਰੇ? ਸੁੱਖ ਵਾ?
ਸੁੱਖ ਕਾਹਦੀ ਹੋਣੀ ਆ?
ਹੈਂ?
ਆ ਜਿਹੜੀ ਕਲੈਣੀ ਜੀ ਆ ਭਤੀਜੀ ਮੇਰੀ।
ਆਹੋ।
ਚੁੱਕ ਕੇ ਫੋਨ ਕਰਤਾ ਹੁਣ ਮੈਨੂੰ।
ਕੀ ਕਹਿੰਦੀ ਹੁਣ?
ਭੂਆ ਜੀ ਮੈਂ ਨਾ 2-3 ਦਿਨ ਠਹਿਰ ਕੇ ਆਉਂਗੀ, ਹੈ ਕਿਤੇ ਸ਼ੱਕ ਨਾ ਪੈ ਜੇ ਇਹਨਾਂ ਨੂੰ। ਦੱਸ ਹੁਣ ਉਹਨਾਂ ਨੂੰ ਅਲੋਕਾਰ ਸ਼ੱਕ ਪੈਣਾ ਸੀ ਕੋਈ?
ਉਹ ਤੂੰ ਆਖਣਾ ਮੇਰਾ ਤੇ ਢਿੱਡ ਪਾੜ ਚੱਲਿਆ ਪੀੜ ਨਾਲ। ਹੈਂ? ਪਥਰੀਆਂ ਨਾ।
ਮੈਂ ਤਾਂ ਬਥੇਰਾ ਕੁਛ ਕਿਹਾ ਸੀਗਾ, ਪਰ ਵੇਖ ਲਓ ਮੈਨੂੰ ਤਾਂ ਲੱਗਦਾ ਕਿਤੇ ਨਾ ਕਿਤੇ ਬੇਈਮਾਨੀ ਆ ਗਈ ਇਹਦੇ ਢਿੱਡ ਵਿੱਚ ਵੀ।
ਹੈਂ?
ਹੈ ਇਹਨੇ ਕਿਹੜਾ ਵੀ ਟ੍ਰੇਨ ਤੇ ਬਹਿ ਕੇ ਆਉਣਾ ਸੀਗਾ ਜਿਹੜਾ ਏਡੀ ਦੂਰ ਹੈ, ਹਾਂ ਤੇ ਗਵਾਂਢ ਵਾ, ਇੱਥੋਂ ਲੁਕਾਉਂਦੀ ਬੁੱਕਲ ਦੇ ਵਿੱਚ ਤੇ ਲੈ ਕੇ ਇੱਥੇ ਮੈਨੂੰ ਦੇ ਜਾਂਦੀ।
ਹੂੰ ਹੂੰ ਆਹੋ। ਹੈਂ? ਜੇ ਉਹ ਗੱਲ ਸੁਣ, ਜੇ ਕਿੱਦਾਂ ਕਰਨਾ ਹੋਵੇ ਨਾ ਤੇ 20 ਓੜ ਪੋੜ ਕਰ ਲਈਦੇ ਆ।
ਐਵੇਂ ਬਹਾਨੇ ਮਾਰਨ ਡੈ ਪਈ ਆ।
ਹੈਂ? ਜਿਆਦਾ ਨੀਤ ਮਾੜੀ ਹੋ ਗਈ ਆ ਮੇਰੇ ਹਿਸਾਬ ਨਾਲ।
ਮੈਨੂੰ ਤਾਂ ਲੱਗ ਅੱਗ ਗਈ ਆ ਤੇ।
ਹੈਂ?
ਆਹੋ ਮੈਨੂੰ ਤਾਂ ਕੁਛ ਸੁੱਝਣ ਨਹੀਂ ਡਿਆ। ਮੈਂ ਤਾਂ ਬੜੀ ਖੁਸ਼ ਸੀਗੀ ਵੀ ਸੋਨਾ ਲੈ ਕੇ ਆ ਜਾਣਾ ਵਾ ਤੇ ਲੈ ਕੇ ਜਾਵਾਂਗੇ ਦੋਵੇਂ ਜੀ ਤੇ ਵੇਚ ਵਾਚ ਕੇ ਪਰੇ ਕਰਾਂਗੇ, ਸ਼ਾਪਿੰਗ ਕਰਾਂਗੇ, ਪਰ ਸਾਰੇ ਮਨਸੂਬਿਆਂ ਦਾ ਪਾਣੀ ਫੇਰਤਾ ਇਹਨੇ।
ਮੇਰੀ ਸੁਣ ਲੈ ਗੱਲ, ਲੱਗਦੀ ਤੇਰੀ ਭਤੀਜੀ ਆ, ਇਹਦੀ ਗੁੱਤ ਨੂੰ ਵਲ ਦੇ ਆਉਂਦੀ ਆ ਤੇਰੇ ਘੜੀ ਮੁੜੀ।
ਦੇਣਾ ਹੀ ਪੈਣਾ ਮੈਨੂੰ।
ਆਹੋ।
ਹੈ ਜੋ ਮੈਂ ਸੋਚ ਕੇ ਇਹਨੂੰ ਇੱਥੇ ਲਿਆਈ ਆ ਨਾ, ਜੇ ਉਹ ਮੇਰੇ ਮਨਸੂਬੇ ਕਾਮਯਾਬ ਨਾ ਨਾ ਹੋਏ ਤੇ ਮੈਂ ਉਹਨੂੰ ਫਾਇਦਾ ਦੇਣਾ ਵਾ।
ਉਹ ਤੇ ਗੱਲ ਵਾ।
ਆਹੋ
ਕਿਹੜੇ ਕੰਮ ਲੈਂਦੇ, ਕਿਹੜੇ ਕੰਮ ਡਈ ਇੱਥੇ ਕਰਨ ਆਣ ਕੇ। ਹੈਂ?
ਸੋਚਿਆ ਕੁਛ ਹੋਰ ਹੀ, ਇਹਦਾ ਸਖਤੇ ਫੋਨ ਨੂੰ ਅੱਗ ਲਾਤੀ ਆ ਵੀ ਆਹ ਗੱਲ ਏਦਾਂ ਵਾ ਤੇ ਆਹ ਗੱਲ ਏਦਾਂ ਵਾ। ਇਹ ਕੰਮ ਚੰਗੇ ਇਹਦੇ ਵਾਸਤੇ?
ਹਾਂ ਹਾਂ, ਮੇਰੀ ਗੱਲ ਸੁਣ, ਉਹ ਤੂੰ ਚੰਗੀ ਤਰ੍ਹਾਂ ਸਮਝਾਤਾ ਹੀ ਉਹਨੂੰ ਕਿ ਘਰ ਕੇ ਨੂੰ ਦੱਸੀ ਨਾ।
ਹਾਂ ਹੈ ਮੈਂ ਤਾਂ ਪੱਛੀ ਲਾ ਕੇ ਘੱਲਿਆ ਵਾ।
ਹੈਂ?
ਮੈਂ ਤਾਂ ਚੰਗੀ ਤਰ੍ਹਾਂ ਕਿਹਾ ਸੀ ਉਹਨੂੰ ਵੀ ਪਿੰਦਰ ਨੂੰ ਵੀ ਨਾ ਦੱਸੀ। ਹੈ ਕੀ ਪਤਾ ਮੈਨੂੰ ਚੰਗੀ ਬਣਦੀ ਮਾਰੀ ਨੇ ਪਿੰਦਰ ਨੂੰ ਜਾ ਕੇ ਦੱਸਤਾ ਹੋਵੇ ਤੇ ਪਿੰਦਰ ਨੇ ਕਹਿਤਾ ਹੋਵੇ ਵੀ ਨਾ ਦਵੀਂ। ਹੈ
ਮੇਰੀ ਗੱਲ ਸੁਣ, ਹੁਣ ਤੂੰ ਵੀ ਬਹੁਤੀ ਕਾਹਲੀ ਨਾ ਪੈ, ਜਦੋਂ ਉਹਦਾ ਦਾਅ ਲੱਗ ਗਿਆ ਉਹਨੇ ਕੰਮ ਕਰ ਦੇਣਾ ਵਾ।
ਕੀ ਪਤਾ ਕਰਨਾ ਕਿ ਨਹੀਂ ਕਰਨਾ, ਮੈਨੂੰ ਤਾਂ ਹੱਥਾਂ ਪੈਰਾਂ ਦੀ ਪੈ ਗਈ ਆ। ਹੈ ਮੈਂ ਤਾਂ ਸੋਚਿਆ ਕੁਛ ਹੋਰ ਹੀਗਾ ਤੇ ਚੁੱਕ ਕੇ ਫੋਨ ਆ ਕਰਤਾ ਵਾ। ਮੈਨੂੰ ਤਾਂ ਗੁੱਸਾ ਚੜ ਚੜ ਜਾਣ ਡਿਆ ਚੁੱਪੜੀ ਜੀ ਤੇ ਮੇਰੇ ਜੀ ਕਰਦਾ ਕਿ ਗੋਤ ਨੂੰ ਵਲ ਦਵਾਂ ਇਹਦੀ ਨੂੰ।
ਚਾਹੀਦਾ ਵਾ।
ਨਾ ਕਿੱਦਾਂ ਤੇਰੇ ਪੱਥਰੀਆਂ ਤੱਕ ਕੱਢ ਲਈਆਂ ਆਪਣੇ ਮੈਂ ਵੀ ਚੱਲ ਮੈਨੂੰ ਸੋਨਾ ਮਿਲ ਜਾਊਗਾ।
ਉਹੋ ਤੇ ਗੱਲ ਆ। ਹੂੰ ਹੂੰ
ਹੈ ਤੇ ਇਹਦਾ ਹੀ ਕਰਤੂਤ ਵੇਖ ਲਾ, ਕਾਹਦਾ ਪਿਆਰ ਆ ਭੂਆ ਦੇ ਨਾਲ। ਉੱਤੋਂ ਉੱਤੋਂ ਕਰਦੀ ਫਿਰਦੀ ਭੂਆ ਜੀ ਮੈਂ ਤੁਹਾਡੇ ਨਾਲ ਵਾਂ, ਮੈਨੂੰ ਨੀ ਪਤਾ ਸਾਰਾ।
ਉਹ ਮੇਰੀ ਗੱਲ ਸੁਣ, ਹੁਣ ਕਾਹਲੀ ਨਾ ਪੈ, 2-3 ਦਿਨ ਵੇਟ ਕਰ ਲਾ ਉਹਦੀ, ਭਲਾ ਕੀ ਕਰਦੀ ਆ। ਠੀਕ ਆ?
ਹਾਏ 2-3 ਦਿਨ ਮੇਰੇ ਕੋਲ 2 ਘੰਟੇ ਨੀ ਲੰਘਣ ਡੇ, 2-3 ਦਿਨ ਕਹਿਣ ਡੇ ਆ।
ਆਹੋ। ਉਹਨੂੰ ਇਹੋ ਗੱਲ ਹੀ ਉਹਨੂੰ ਕਹੀ ਵੀ ਮੈਂ ਦਵਾਈ ਲੈਣ ਦੀ, ਡਾਕਟਰ ਨੇ ਕਿਹਾ ਵੀ 1-2 ਦਿਨ ਤੇਰੇ ਹੋਰ ਲੱਗ ਜਾਣੇ ਆ, ਸ਼ਾਇਦ ਕੋਈ ਨਾ ਕੋਈ ਇੰਤਜ਼ਾਮ ਕਰ ਲੂਗੇ ਆਪਣਾ ਵੀ।
ਪਤਾ ਨਹੀਂ ਜੇ ਮੈਨੂੰ ਤਾਂ ਸਮਝ ਨਹੀਂ ਆਉਂਦੀ, ਓਨਾ ਚਿਰ ਮੈਨੂੰ ਟਿਕਾ ਨਹੀਂ ਆਉਣਾ ਜਿੰਨ ਚਿਰ ਸੋਨਾ ਮੇਰੇ ਹੱਥ 'ਚ ਨਹੀਂ ਆ ਜਾਂਦਾ। ਠੀਕ ਵਾ ਨਾ? ਸਿਆਪਾ ਤਾਂ ਉਂਤਰਾ ਇਹ ਆ, ਅੱਜ ਤੇ ਪਹਿਲੀ ਚੀਜ਼ ਮੰਗੀ ਆ। ਹੈ ਮੈਂ ਤਾਂ ਸੋਚਿਆ ਸੀਗਾ ਵੀ ਇਹ ਦੇ ਕੇ ਜਾਊਗੀ ਤੇ ਕੁਝ ਹੋਰ ਸੋਚਾਂਗੇ।
ਹੂੰ ਹੂੰ
ਹੈ ਇਹ ਤੇ ਪਹਿਲੀ ਵਾਰੀ ਮੁੱਕਰ ਗਈ ਆ।
ਉਹ ਮੈਂ ਵੀ ਵੇਖਣ ਡਿਆ ਸੀ, ਮੈਂ ਕਿਹਾ ਚੱਲ ਕੋਈ ਮਾਲ ਹੱਥ ਆਉਂਦਾ ਵਾ ਤੇ ਗਰਮੀਆਂ ਆਉਂਦੀਆਂ ਵਾ, ਦੋ ਚਾਰ ਪਜਾਮੇ ਕੁੜਤੇ ਸਵਾਉਂਦਾ ਹੈ, ਇਹਨੇ ਤਾਂ ਠੇਠੀ ਗੱਲ ਛੇੜੀ ਆ।
ਲੱਲਾ ਪਜਾਮੇ ਕੁੜਤੇ, ਮੈਨੂੰ ਤਾਂ ਖੇਬ ਨਹੀਂ ਲੱਗਣ ਡਈ ਤੇ ਜਿੰਨਾ ਚਿਰ ਲੈ ਕੇ ਨਹੀਂ ਨਾ ਸੋਨਾ ਇੱਥੇ ਆਉਂਦੀ, ਮੈਨੂੰ ਤਾਂ ਕੋਈ ਯਕੀਨ ਨਹੀਂ ਇਹਦੇ ਉੱਤੇ ਕੀ ਪਤਾ ਚੰਗੀ ਬਣ ਗਈ ਹੋਵੇ।
ਉਹ ਜਾਣਦਿਆ ਕਰ, ਤੂੰ ਵੀ 20 ਆਸਾਂ ਲਾਈਆਂ, ਮੇਰੀ ਭਤੀਜੀ ਐ ਨਹੀਂ, ਇਸ ਤਰ੍ਹਾਂ ਕਰਾਂਗੇ, ਜੰਮੂ ਕਰਾਂਗੇ, ਫਲਾਣਾ ਕਰਾਂਗੇ, ਉੱਥੋਂ ਮੇਰੇ ਸਾਹ ਖੇਬ ਨਹੀਂ ਗਈ ਆਉਣੀ।
ਮੈਂ ਤਿੰਨੇ ਪਾਪੜ ਵੇਲ ਛੜੇ ਅੰਤਰੇ, ਸ਼ਰੀਕਾਂ ਦੇ ਘਰ ਜਾ ਜਾ ਕੇ ਬਹਿੰਦੀ ਰਹੀ। ਮੈਨੂੰ ਕੀ ਲੋੜ ਸੀਗੀ ਬਹਿਣ ਦੀ, ਉਹਨਾਂ ਦੇ ਮੂੰਹ ਲੱਗਣ ਦੀ?
ਉਹ ਤੇ ਗੱਲ ਵਾ।
ਮੈਂ ਤਾਂ ਪਰਛਾਵਾਂ ਨਾ ਲਵਾਂ ਇਹੋ ਜਿਹਿਆਂ ਦਾ ਹੈ।
ਆ ਉਹ ਤੇ ਗੱਲ ਵਾ।
ਇਹਦੇ ਕਰਕੇ ਪਵਾੜਾ ਕੀਤਾ ਸਾਰਾ ਮੈਂ।
ਤੇ
ਕੋਈ ਗੱਲ ਨਹੀਂ, ਮੇਰਾ ਨਾਂ ਵੀ ਜੀਵਨ ਆ, ਮੈਂ ਵੀ ਕਢਾ ਕੇ ਸਾਹ ਲਵਾਂਗੀ। ਤੁਸੀਂ ਮੈਨੂੰ ਕੀ ਸਮਝਿਆ ਵਾ?
ਹੁਣ ਫਿਰ ਨਾ ਹੁਣ ਫਿਰ ਫੋਨ ਫਾਨ ਕਰ।
ਹੁਣ ਠਹਿਰ ਕੇ ਕਰਨੀ ਆ, ਠਹਿਰ ਕੇ ਕਰੂੰਗੀ ਵੀ ਮੇਰੇ ਤੇ ਜਾਨ ਬੜੀ ਤੰਗ ਆ ਪੁੱਤ, ਛੇਤੀ ਲੈ ਕੇ ਆ ਸੋਨਾ।
ਹੈਂ? ਆਹੋ ਆਹੋ, ਉਹ ਤੇ ਗੱਲ ਵਾ। ਬਿਲਕੁਲ ਬਿਲਕੁਲ ਬਿਲਕੁਲ, ਜਦੋਂ ਮੈਂ ਮਰ ਗਈ ਤੇ ਫਿਰ ਆਉਣਾ ਵਾ।
ਸਹੀ ਗੱਲ ਆ।
ਹੈਂ?
ਇਹ ਹੁਣ ਚੁੱਪ ਕਰਕੇ ਬਹਿਣ ਦਾ ਟਾਈਮ ਨਹੀਂਗਾ, ਕੁਛ ਨਾ ਕੁਛ ਕਰਨ ਦਾ ਵਾ।
ਉਹ ਤੇ ਗੱਲ ਵਾ।
ਤੇ ਤੁਸੀਂ ਵੀ ਕੋਈ ਸਕੀਮ ਲੜਾਓ,
ਉਹ ਤੂੰ ਵੀ ਤੱਤੇ ਤੱਤੇ ਘਾਹ ਹੁਣ ਜੇ ਹੋ ਗਿਆ ਹੋ ਗਿਆ, ਝਾੜ ਗਿਆ ਨਾ ਫਿਰ ਨਹੀਂ ਹੋਣਾ।
ਅੜਨ ਦੇਣਾ ਹੀ ਨਹੀਂਗਾ।
ਆਹੋ।
ਵੇਖੋ ਸਹੀ ਤੁਸੀਂ ਬਣਦਾ ਕੀ ਆ। ਇੱਕ ਗੱਲ ਹੋਰ ਜੇ, ਹੌਲੀ ਗੱਲ ਕਰੋ, ਕੰਧਾਂ ਦੇ ਵੀ ਕੰਨ ਹੁੰਦੇ ਆ।
ਹੂੰ।
ਇੱਕ ਤੁਹਾਡੀ ਨਹੁੰ ਜਿਹੜੀ ਆ ਕਲੈਣੀ ਜਿਹੀ, ਪਤਾ ਕਿੱਦਾਂ ਦੀ ਆ? ਕੰਨ ਲਾ ਲਾ ਸਾਰਾ ਦਿਨ ਸਾਡੀਆਂ ਗੱਲਾਂ ਸੁਣਦੀ ਰਹਿੰਦੀ ਆ। ਜੇ ਉਹਦੇ ਕੰਨ ਵਿੱਚ ਕਦੇ ਸੋਨੇ ਦੀ ਗੱਲ ਪੈ ਗਈ ਨਾ ਮਾੜੀ ਮੋਟੀ, ਇਹਨੇ ਚੁੱਕ ਕੇ ਭਾਵੇਂ ਤੇ ਘਰ ਨਾ ਦੱਸਣ ਜਾਵੇ, ਜਿੱਦਾਂ ਦਾ ਹੈਗਾ ਸੁਭਾਅ ਇਹਦਾ।
ਮੇਰੀ ਗੱਲ ਸੁਣ ਲਾ, ਮਹਾ ਮਹਾ ਘਰ ਠੰਡ ਹੋਈ ਪਈ ਆ ਤੇ ਘਰ ਨਾ ਕਪੱਤ ਪਾ ਕੇ ਬਹਿ ਜੀ।
ਮੈਂ ਕਾਹਦਾ ਕਪੱਤ ਪਾਉਣਾ ਵਾ?
ਆਹੋ।
ਮੈਂ ਤੇ ਇਹੋ ਕਿਹਾ ਵੀ ਚੁੱਪ ਕਰਕੇ ਗੱਲ ਕਰੋ, ਹੌਲੀ ਨਾ, ਸੋਨੇ ਦਾ ਨਾਂ ਨਾ ਹੀ ਲਿਓ, ਉਦਾਂ ਹੀ ਗੱਲਾਂ ਕਰੋ।
ਜ਼ਬਾਨ ਤੇ ਤੂੰ ਪਰ ਪਰ ਚਲਾਈ ਜਾਂਦੀ ਆ,
ਮੈਂ ਚਲਾਉਣ ਡਈ ਜ਼ਬਾਨ, ਹੱਦ ਹੋਈ ਤੁਹਾਡੇ ਵਾਲੀ ਹੈ।
ਸਭ ਤੋਂ ਵੱਧ ਆਵਾਜ਼ ਤੇਰੀ ਆ।
ਇੱਕ ਮੈਂ ਮਾਲ ਇਕੱਠਾ ਕਰਾਂ ਤੇ ਇੱਕ ਮੈਂ ਜ਼ਬਾਨਾਂ ਚਲਾਵਾਂ ਹਨਾ।
ਉਹ ਚੱਲ ਗਾ ਜਾ ਕੇ ਚਾਹ ਚੂਹ ਬਣਾ।
ਚਾਹ ਬਣਾ, ਮੇਰੇ ਕੋਲ ਨੀ ਬਣਦੀ ਚਾਹ, ਮੈਂ ਤਾਂ ਸੜ ਗਈ ਆਂ।
ਪਿੰਦਰ ਪੁੱਤ, ਕਿੱਧਰੋਂ ਆਇਆ ਵਾਂ?
ਇੱਥੇ ਕੰਮ ਹੀ ਗਿਆ ਹਾਂ, ਮੋਟਰ ਤੱਕ ਗਿਆ ਹਾਂ।
ਤੇ ਬਹਿ ਜਾ ਮੇਰਾ ਪੁੱਤ, ਮੈਂ ਘੁੱਟ ਕੇ ਚਾਹ ਬਣਾਵਾਂ ਤੇਰੇ ਲਈ ਵੀ।
ਨਾ, ਮੈਂ ਨੀ ਚਾਹ ਪੀਣੀ।
ਪੁੱਤ, ਮੈਂ ਤੇਰੀ ਮਾਂ ਵਾਂ, ਤੂੰ ਤਾਂ ਹੁਣ ਉਦੋਂ ਦਾ ਮੇਰੇ ਨਾਲ ਕੂਣੋਂ ਵੀ ਹਟ ਗਿਆ, ਕੀ ਗੱਲ ਹੋਈ ਹੈ?
ਮੰਮੀ, ਤੁਸੀਂ ਕਿਹੜੇ ਚੰਗੇ ਕੰਮ ਕਰਦੇ ਹੋ?
ਹਾਂ।
ਤੁਸੀਂ ਤੰਗ ਹੀ ਸਾਨੂੰ ਇੰਨਾ ਕੀਤਾ, ਮੈਂ ਨਾ ਕੀ ਕਵਾਉਣਾ, ਐਵੇਂ ਲੜਾਈ ਪੈਣੀ ਹੈ।
ਪੁੱਤ, ਮਾਂ ਪਿਓ ਨੀ ਧੀਆਂ ਪੁੱਤਾਂ ਦਾ ਮਾੜਾ ਸੋਚਦਾ ਹੁੰਦਾ। ਬਹਿ ਜਾ ਮੇਰਾ ਪੁੱਤ, ਕਦੇ ਘੜੀ ਬਵੇਂਗਾ ਨਾ ਤੇ ਮਾਂ ਪਿਓ ਦੇ ਲਾਗੇ ਬਈਏ ਤੇ ਮਾਂ ਪਿਓ ਦੇ ਵੀ ਅੰਦਰਾਂ ਨੂੰ ਠੰਡ ਪੈਂਦੀ ਆ। ਇਹ ਨਹੀਂ ਹੁੰਦਾ ਵੀ ਅੰਦਰਾਂ 'ਚ ਹੀ ਵੜੇ ਰਹੋ।
ਮੰਮੀ, ਮੈਂ ਪਿਛਲੀਆਂ ਗੱਲਾਂ ਨਹੀਂ ਭੁੱਲਣਾ ਚਾਹੁੰਦਾ। ਤੁਸੀਂ ਨਾ ਮੈਨੂੰ ਨਾ ਹੀ ਕਵਾਇਆ ਕਰੋ, ਕੋਈ ਚੰਗਾ ਵੀ ਸੋਚ ਲਿਆ ਕਰੋ ਸਾਡਾ।
ਪੁੱਤ, ਭਲਾ ਮੈਂ ਤੇਰਾ ਮਾੜਾ ਸੋਚ ਸਕਦੀ ਆ ਵੀ ਕਦੀ ਸੋਚੀ ਇਹ ਗੱਲ?
ਮੰਮੀ, ਜੇ ਤੁਸੀਂ ਚੰਗਾ ਸੋਚਦੇ ਨਾ ਤੇ ਆਹ ਜਿਹੜੀਆਂ ਪਿੱਛੇ ਗੱਲਾਂ ਹੋਈਆਂ ਨੇ, ਤੁਸੀਂ ਕਹਿੰਦੇ ਨਾ ਸਾਨੂੰ।
ਚੱਲ ਠੀਕ ਆ ਪੁੱਤ, ਜੋ ਮਰਜ਼ੀ ਕਹੀ ਜਾ, ਅਸੀਂ ਤੇ ਫਿਰ ਵੀ ਮਾਂ ਪਿਓ ਵਾਂ, ਅਸੀਂ ਤੇ ਫਿਰ ਵੀ ਤੈਨੂੰ ਬਹਿ ਜਾ ਖਲੋ ਜਾ ਕਹਿਣਾ। ਤੂੰ ਜੋ ਮਰਜ਼ੀ ਉਹਨਾਂ ਦੇ ਕਹਿਣ ਤੇ ਕਹੀ ਜਾ ਸਾਨੂੰ। ਚਲੋ ਕੀ ਫਾਇਦਾ ਇੱਥੇ ਕਹਿਣ ਦਾ, ਮਾਂ ਪਿਓ ਦਾ ਤਾਂ ਹੁਣ ਮੁੱਲ ਹੀ ਨਹੀਂ ਰਿਹਾ ਹੈਗਾ।
ਪੱਠੇ ਡੈ ਪਏ ਪਾਉਣ?
ਐਡਾ ਨਿਕੰਮਾ ਤੇਰਾ ਮੁੰਡਾ, ਪੱਠੇ ਕੀ ਪਾਉਣੇ ਆ? ਦੁੱਧ ਲੈ ਕੇ ਵਰਤ ਲੈਂਦੇ ਆ, ਹੈਂ? ਜਿੱਦਾਂ ਦਾ ਸਾਡੇ ਨਾਲ ਵਿਗੜਿਆ ਨਾ, ਪੱਠੇ ਨੂੰ ਹੱਥ ਲਾਉਣੋਂ ਹਟ ਗਿਆ ਵਾ।
ਤੇ ਗੱਲ ਸੁਣੋ, ਮੈਂ ਤਾਂ ਆਪਣੀ ਰੰਡੀ ਰੋਣਾ ਰੋਣ ਆਈ ਤੇ ਤੁਸੀਂ ਫੇਰ ਆਉਂਦੇ ਨੂੰ ਆਪਣਾ ਡੈ ਪਏ ਜੇ। ਮੈਂ ਕਿਹਾ ਮੇਰੇ ਲਾਗੋਂ ਦੀ ਲੰਘਿਆ ਤੇ ਮੈਂ ਕਿਹਾ, ਪੁੱਤ ਬਹਿ ਜਾ, ਮੈਂ ਤੇਰੀ ਫਿਰ ਵੀ ਮਾਂ ਵਾਂ। ਤੇ ਕਹਿੰਦਾ ਨਹੀਂ, ਮੈਨੂੰ ਨਾ ਹੁਣ ਤੁਸੀਂ ਕਵਾਇਆ ਕਰੋ।
ਨਹੀਂ, ਮਾਂ ਹੁਣ ਉਹਦੀ ਉਹ ਜੀਵਨ ਆ।
ਹੈਂ? ਮੈਂ ਸਗੋਂ ਆਖਿਆ ਘੁੱਟ ਚਾਹ ਬਣਾਈ, ਚੱਲ ਆਪ ਪੀਣੀ, ਲਾਗੇ ਇਹਨੂੰ ਵੀ ਸੁਲਾ ਮਾਰ ਲੈਂਦੀ ਆਂ। ਕਿੱਦਾਂ ਜੀ ਕਰਦਾ ਮਾਂ ਪਿਓ ਦਾ ਏਦਾਂ ਚੀਜ਼ ਖਾਣ ਨੂੰ, ਜਿੱਦਾਂ ਇਹ ਉਹ ਦੂਜੇ
ਤੂੰ ਕਾਹਨੂੰ ਮਗਰ ਮਗਰ ਤੁਰੀ ਫਿਰਨੀ ਆ? ਉਹਦਾ ਤਾਂ ਐਡਾ ਬੇੜਾ ਬਹਿ ਗਿਆ ਨਾ, ਆਪਣੇ ਹਿੱਸੇ ਦੀ ਕਣਕ ਭਰ ਕੇ ਤੇ ਬੱਤੀ ਆਉਣੀ ਤੇ ਬੰਬੀ ਬੰਦ ਕਰ ਆਇਆ।
ਅੱਛਾ।
ਇਹ ਨਹੀਂ ਕੀਤਾ ਕਿ ਚੱਲ ਮੈਂ ਨੱਕਾ ਇਹਦੀਆਂ ਪੈਲੀਆਂ ਨੂੰ ਲਾ ਦਾਂ ਉਧਰ ਨੂੰ ਪਰਲੇ ਬੰਨੇ ਨੂੰ।
ਹਾਏ ਹਾਏ, ਇਹਨੂੰ ਕੀ ਹੋਇਆ? ਕਿਤੇ ਸ਼ਦਾਈ ਤੇ ਨਹੀਂ ਹੋ ਗਿਆ?
ਇਹਨੂੰ ਸ਼ਰਮ ਹੀ ਨਹੀਂ ਆਉਂਦੀ ਮਾਸਾ ਵੀ। ਹੁਣ ਬੁੱਢੇ ਬਾਰੇ ਮੈਂ ਸਾਰੇ ਕੰਮ ਕਰਾਂ, ਪੱਠੇ ਵੀ ਮੈਂ ਵੱਢ ਕੇ ਲਿਆਵਾਂ, ਪਾਵਾਂ ਵੀ ਮੈਂ, ਧਾਰਾਂ ਤੂੰ ਕੱਢੇ ਤੇ ਦੁੱਧ ਇਹ ਪੀਣ। ਆਹ ਕਿਹੜੀ ਕਿਤਾਬ 'ਚ ਲਿਖਿਆ?
ਚੱਲ ਉੱਚੀ ਨਾ ਬੋਲੋ, ਹੁਣ ਲੋਕਾਂ ਨੇ ਸੁਣੇਗਾ ਤੇ ਫਿਰ ਜਲੂਸ ਹੀ ਆ ਨਾ, ਜਿੰਨਾ ਮਰਜ਼ੀ ਕੱਢੀ ਜਾਓ।
ਜਦੋਂ ਘਰਾਂ 'ਚ ਸਿਆਪੇ ਪੈਣ, ਲੋਕ ਸੁਣਦੇ ਹੁੰਦੇ ਆ। ਲੋਕਾਂ ਤੋਂ ਹੁਣ ਡਰੀ ਜਾਈਏ? ਸਾਰਾ ਕੁਝ ਕਰ ਕਰਕੇ ਦੇਈ ਜਾ ਇਹਨਾਂ ਨੂੰ, ਰਾਜ 'ਚ ਬਹਾਲ ਛੱਡ ਦੋਵਾਂ ਨੂੰ ਤੇ ਖਵਾਲੀ ਜਾ ਇਹਨਾਂ ਨੂੰ।
ਠੀਕ ਆ, ਜੇ ਕੋਈ ਗੱਲ ਮੈਂ ਆਪਣੀ ਕਰਨ ਆਈ ਆ ਤਾਂ ਅੱਗੋਂ ਆਪਣੀਆਂ ਹੀ ਡੈ ਪਏ।
ਉਹ ਮਾਰ ਤੇ ਇੱਥੋਂ ਖਾ ਗਿਆ ਵੀ ਮੁੰਡਾ ਇੱਕ ਹੀ, ਜੇ ਹੁਣ ਇੱਕ ਹੋਰ ਹੁੰਦਾ ਉਹਦੇ ਵੱਲ ਚੱਲ ਜਾਂਦੇ। ਉਹਨੂੰ ਪਤਾ ਵਾ ਵੀ ਜੋ ਮਰਜ਼ੀ ਕਰੀ ਜਾਣ, ਹੈ ਸਾਰਾ ਕੁਝ ਮੇਰੇ ਜੋਗਾ ਹੀ ਆ। ਨਾਲੇ ਮੇਰੀ ਗੱਲ ਸੁਣ ਲਾ, ਕੋਈ ਗੱਲ ਨਹੀਂ, ਜਿੱਦਾਂ ਦੇ ਹੈਗੇ ਦਿਨ ਮਾੜੇ ਚੰਗੇ ਲੰਘ ਹੀ ਜਾਣੇ ਆ। ਐਵੇਂ ਇਹਦੇ ਮਗਰ ਨਾ ਬਹੁਤੀ ਫਿਰਿਆ ਕਰ, ਦਫਾ ਕਰਿਆ ਕਰ ਪਰੇ।
ਕਿੱਦਾਂ ਸੁਲਾ ਮਾਰਾਂ, ਫਿਰ ਵੀ ਮੇਰਾ ਪੁੱਤ ਵਾ, ਆਪ ਚੀਜ਼ ਖਾਣ ਨੂੰ ਮੇਰਾ ਜੀ ਕਰਦਾ।
ਤੈਨੂੰ ਪੁੱਤ ਦੇਖਦਾ, ਉਹਨੂੰ ਤਾਂ ਮਾਂ ਪਿਓ ਦੇਖਦਾ ਨਹੀਂਗਾ।
ਚੱਲ ਕੋਈ ਨਹੀਂ, ਕਦੇ ਨਿਆਣਾ ਸਿਆਣਾ ਹੋ ਕੇ ਹਟ ਹੀ ਜਾਏ।
ਆਹੋ, ਸਿਆਣਾ ਜੇ ਉਹਨੇ ਗਾਂਹ ਜਾ ਕੇ ਹੋਣਾ ਕਿ ਹੋਰ। ਜਦੋਂ ਧੀਆਂ ਪੁੱਤ ਵਿਆਹੇ ਜਾਂਦੇ ਆ ਨਾ, ਉਹ ਤੋਂ ਵੱਧ ਸਿਆਣਪ ਕੋਈ ਨਹੀਂ ਹੁੰਦੀ। ਸਿਆਣਾ ਹੋਣਾ ਜੇ ਇਹਨੇ। 27-28 ਸਾਲਾਂ ਦਾ ਹੋ ਗਿਆ, ਅਜੇ ਨਿਆਣਾ ਹੀ ਆ।
ਫੋਨ ਕਿਹਦਾ ਆਉਣ ਡਿਆ ਵਾ? ਆਹ ਤੇ ਦਕੋਏ ਵਾਲੀ ਭੂਆ ਦਾ ਲੱਗਦਾ। ਹੈਲੋ, ਸਤਿ ਸ਼੍ਰੀ ਅਕਾਲ। ਹੈਂ? ਅੱਛਾ, ਕੀ ਗੱਲ ਹੋ ਗਈ? ਲੈ ਦੱਸ, ਅਜੇ ਪਰਸੋਂ ਫੋਨ ਆਇਆ ਸੀ ਭੂਆ ਦਾ। ਹਾਂ, ਅੱਛਾ, ਮੇਰੀ ਗੱਲ ਸੁਣੋ, ਫਿਰ ਸੰਸਕਾਰ ਅੱਜ ਹੀ ਕਰ ਦੇਣਾ ਵਾ? ਅੱਛਾ ਅੱਛਾ, ਤੇ ਨਵ ਨੂੰ ਕਰਤਾ ਫੋਨ? ਠੀਕ ਆ, ਠੀਕ ਆ। ਨਹੀਂ ਨਹੀਂ, ਆਪਾਂ ਆ ਜਾਂਦੇ ਪਹਿਲਾਂ, ਨਵ ਹੁਣੀ ਆਪੇ ਬਾਅਦ ਚ ਆ ਜਾਣਗੇ, ਕੀ ਪਤਾ ਕਿੱਦਾਂ ਆਉਣਾ ਉਹਨਾਂ ਨੇ, ਹਨਾ? ਆਹੋ, ਚੱਲ ਦੱਸਤਾ ਵਾ, ਮੇਰੇ ਦੱਸਣ ਦੀ ਲੋੜ ਤੇ ਨਹੀਂ ਹੁਣ ਉਹਨੂੰ। ਚੱਲ ਠੀਕ ਆ। ਹਾਂ, ਕੋਈ ਗੱਲ ਨਹੀਂ, ਆ ਜਾਂਦੇ ਆਪਾਂ, ਹੁਣੇ ਆ ਜਾਂਦੇ ਆ। ਚੰਗਾ, ਰੱਖਦੀ ਆ ਮੈਂ। ਆ ਲੈ, ਨਵਾਂ ਸਿਆਪਾ ਪੈ ਗਿਆ ਈ ਔਂਤਰਾ। ਸੋਚਿਆ ਕੁਛ ਹੋਰ ਹੁੰਦਾ ਵਾ ਤੇ ਹੋ ਕੁਛ ਹੋਰ ਜਾਂਦਾ ਵਾ। ਮੈਂ ਤਾਂ ਸੋਚਿਆ ਸ਼ਹਿਰ ਵੱਲ ਜਾਊਂਗੀ ਅੱਜ। ਚੱਲ ਕੀ ਕਰਨਾ ਹੁਣ, ਇਸ ਗੱਲ ਦਾ ਥੋੜੀ ਪਤਾ ਸੀਗਾ। ਆ ਮੇਰੀ ਗੱਲ ਸੁਣਿਓ, ਕਿੱਥੇ ਗਏ ਜੀ? ਗੱਲ ਸੁਣਿਓ।
ਹਾਂ, ਕੀ ਗੱਲ ਹੋ ਗਈ ਆ? ਹੈਂ?
ਆ ਦਕੋਏ ਵਾਲੀ ਭੂਆ ਪੂਰੀ ਹੋ ਗਈ ਜੇ।
ਤੇਰਾ ਭਲਾ ਹੋ ਜਾਏ ਕਿਤੇ, ਉਹ ਤਾਂ ਚੰਗੀ ਭਲੀ ਸੀ।
ਅਟੈਕ ਹੀ ਹੋ ਗਿਆ ਵਿਚਾਰੀ ਨੂੰ ਕਿ ਮਾੜੀ ਹੀ ਕਿ ਹੁਣ ਉਮਰ ਬਥੇਰੀ ਹੋ ਗਈ ਸੀ।
ਹੈਂ? ਆਹੋ, ਉਮਰ ਬਥੇਰੀ ਹੋ ਗਈ ਸੀ।
ਆਹੋ।
ਤੇ ਹੁਣ ਫਿਰ ਕਿਸ ਤਰ੍ਹਾਂ?
ਹੁਣ ਚੱਲੀਏ ਕਿਸ ਤਰ੍ਹਾਂ?
ਹੈਂ?
ਤੇ ਤੁਸੀਂ ਕਿੱਦਾਂ ਤਿਆਰ ਹੋਏ ਜੇ?
ਮੈਂ ਤਾਂ ਜਾਣਾ ਸੀ ਕਿਸੇ ਪਾਸੇ, ਹੁਣ ਫਿਰ ਆਹੀ ਕੰਮ ਜ਼ਰੂਰੀ ਹੈ।
ਨਹੀਂ ਨਹੀਂ, ਆਪਾਂ ਹੁਣ ਪਹਿਲਾਂ ਉੱਧਰ ਜਾਣਾ ਦਕੋਏ, ਠੀਕ ਵਾ ਨਾ?
ਅੱਛਾ।
ਤੇ ਮੈਂ ਪੁੱਛ ਲਿਆ ਸੀਗਾ ਵੀ ਨਾ ਉਹਨਾਂ ਨੂੰ ਫੋਨ ਕੀਤਾ ਵਾ, ਆਂਦੇ ਹੀ ਕਰ ਲਿਆ ਵਾ।
ਹੂੰ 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 ਅੱਛਾ।
ਤੇ ਉਹਨਾਂ ਦੀ ਮਰਜ਼ੀ, ਜਿੱਦਾਂ ਮਰਜ਼ੀ ਆ ਜਾਣ, ਅਸੀਂ ਦੋਵੇਂ ਜੀ ਨਿਕਲ ਜਾਈਏ ਟਾਈਮ ਨਾਲ।
ਵੇਖ ਲੈ, ਦੱਸਣ ਤੇ ਮੈਂ ਜਾ ਕੇ ਸੁਣਾ ਦੇ ਦੇਣਾ।
ਨਹੀਂ ਨਹੀਂ, ਕੋਈ ਲੋੜ ਨਹੀਂ ਸੁਣਾ ਦੇਣ ਦੀ, ਉਹਨਾਂ ਫੋਨ ਕਰਤਾ ਵਾ, ਠੀਕ ਆ ਨਾ?
ਹੈਂ? ਆ ਚਲੋ, ਉੱਥੇ ਇਕੱਠੇ ਹੋਈ ਜਾਣਾ ਵਾ।
ਆਪਾਂ ਚੱਲ ਜੀਏ, ਅਗਲੀ ਨੇ ਕੀ ਪਤਾ ਕਾਤੇ ਜਾਣਾ ਕਾਤੇ ਨਹੀਂ, ਫੇਰ ਕਹੂ ਭੂਆ ਮੈਨੂੰ ਭਾਰੀ ਪਾਉਂਦੀ ਆ।
ਆਹ ਵੀ ਗੱਲ ਤੇਰੀ ਸਹੀ ਹੈ।
ਠੀਕ ਵਾ ਨਾ? ਆਹੋ, ਚਲੋ ਆਪਾਂ ਚੱਲੀਏ।
ਚੱਲੀਏ ਫਿਰ? ਹੈਂ?
ਆਹੋ।
ਆ ਜਾ।
ਹਾਂ, ਮੈਂ ਮਾੜਾ ਜਿਹਾ ਪਾ ਲਾਂ ਸੂਟ, ਤੁਸੀਂ ਤਿਆਰ ਹੀ ਜੇ।
ਮੈਂ ਤਿਆਰ ਹੀ ਆ।
ਆਹੋ।
ਓਏ ਆ ਗਾ ਯਾਰ।
ਆ ਗਈ, ਆ ਗਈ, ਬਸ ਆਉਣਾ ਆ ਗਈ।
ਮੰਮੀ, ਕਿਤੇ ਚੱਲੇ ਆ?
ਨਵੇਂ ਤੇ ਨਵਾਂ ਪੰਗਾ। ਹਾਂ ਪੁੱਤ। ਆਹੋ ਪੁੱਤ, ਉਹ ਕੋਈ ਵਾਲੀ ਭੂਆ ਸੀ ਨਾ ਮੇਰੀ, ਉਹ ਪੂਰੀ ਹੋ ਗਈ ਆ ਤੇ ਉੱਥੇ ਚੱਲੇ ਆ ਤੇ ਨਵ ਹੁਣਾਂ ਵੀ ਜਾਣਾ ਵਾ, ਤੇ ਸਾਡਾ ਇਰਾਦਾ ਸੀ ਪਹਿਲਾਂ ਹੀ ਚੱਲ ਜੀਏ ਤੇ ਆਪੇ ਆ ਜਾਣਗੇ ਮਗਰੋਂ।
ਅੱਛਾ ਅੱਛਾ।
ਤੇ ਪੁੱਤ ਜਾਇਓ ਨਾ ਕਿਤੇ, ਘਰੇ ਰਿਓ। ਹੈਂ?
ਨਹੀਂ ਨਹੀਂ, ਮੈਂ ਤਾਂ ਘਰੇ ਹੀ ਆ, ਮੈਂ ਕਿੱਥੇ ਜਾਣਾ ਵਾ।
ਆਹੋ।
ਆਹ ਚੱਲ ਕੰਮ ਕੁਮ ਵੇਖ ਲਈ।
ਤੇ ਤੁਸੀਂ ਉਹਨਾਂ ਦੇ ਨਾਲ ਹੀ ਚੱਲ ਜਾਂਦੇ।
ਨਹੀਂ ਨਹੀਂ, ਆਪਾਂ ਹੁਣ ਪਹਿਲਾਂ ਚੱਲ ਜਾਣਾ, ਬੱਸੇ ਚੱਲ ਜਾਣਾ, ਆਪੇ ਆ ਜਾਣਗੇ ਮਗਰੋਂ।
ਉਹਨਾਂ ਕੀ ਪਤਾ ਕਾਤੇ ਹੋਣਾ ਕੁੜੀਏ।
ਆਹ।
ਠੀਕ ਨੀ?
ਆਹੋ, ਜਾਣਾ ਹੈਗਾ ਉਹਨਾਂ ਨੇ ਵੀ ਨਾਲ।
ਹਾਂ, ਜਾਣਾ ਵਾ।
ਆਹੋ, ਜਾਣਾ ਉਹਨਾਂ ਨੇ।
ਚਲੋ ਕੋਈ ਗੱਲ ਨਹੀਂ, ਤਿਆਰ ਹੋ ਫਿਰ।
ਤੇ ਘਰ ਦੇ ਕੰਮ ਕੁਮ ਵੇਖ ਲਈ ਸਾਰੇ, ਚੰਗਾ।
ਹੋ ਰਹੀ ਹੋ ਪਰਮ ਨੂੰ ਕਹਿ ਟਾਈਮ ਨਾਲ ਜਾ ਕੇ ਨਾ ਪੱਠੇ ਪਾ ਦੀ। ਹੈਂ?
ਕੋਈ ਨਹੀਂ, ਕੋਈ ਨਹੀਂ, ਕਹਿ ਦੂੰਗੀ ਮੈਂ।
ਆਹੋ, ਉਹਨੂੰ ਡੰਗਰ ਭੁੱਖੇ ਰਹਿਣ।
ਨਹੀਂ ਨਹੀਂ, ਕਹਿ ਦੂੰਗੀ, ਕੋਈ ਨਹੀਂ, ਜਾਓ ਤੁਸੀਂ।
ਆਹੋ, ਚਲਾ ਜੀ ਉਹਨੂੰ।
ਘਰੋਂ ਬਾਹਰ ਨਾ ਜਾਵੀਂ ਕਿਤੇ ਵੀ।
ਕਿੱਡੀ ਚਲਾਕ ਵਾ, ਅੱਗੇ ਤਾਂ ਮੈਂ ਘਰੋਂ ਬਾਹਰ ਹੀ ਫਿਰਦੀ ਆ ਨਾ।
ਚਲੋ ਠੀਕ ਆ, ਚੰਗਾ ਫਿਰ। ਹਾਂਜੀ। ਚੱਲ ਨਵਦੀਪ ਨੂੰ ਦੱਸਦਾ ਆ। ਲੈ ਆ ਹੀ ਗਈ ਏ।
ਹਾਂਜੀ, ਦੱਸੋ।
ਫੋਨ ਤੇਰਾ ਆਉਣ ਡਿਆ ਤੇ ਆਪ ਤੂੰ ਕਿੱਥੇ ਹੈ?
ਮੈਂ ਰਸੋਈ 'ਚ ਭਾਂਡੇ ਧੋਂਦੀ ਹਾਂ।
ਮੰਮੀ ਤੇਰੇ ਦਾ ਫੋਨ ਆਉਣ ਡਿਆ ਸੀ।
ਕੀ ਕਹਿੰਦੇ?
ਡੈਡੀ ਦੀ ਭੂਆ ਹੈਗੀ ਕੋਈ?
ਹਾਂਜੀ, ਹੈਗੇ ਆ।
ਉਹ ਆਖਦੇ ਇਦਾਂ ਹੋ ਗਈ।
ਅੱਛਾ।
ਹੂੰ, ਤੇ ਆਪਣਾ ਚਾਚੀ ਜੀਵਨ ਨੂੰ ਵੀ ਉਹਨਾਂ ਫੋਨ ਕੀਤਾ, ਇਹ ਤੇ ਚੱਲ ਗਏ ਨੇ ਕਹਿਣ ਡੇ।
ਲੈ ਦੱਸ, ਇਕੱਲੇ ਚਲ ਗਏ, ਸਾਨੂੰ ਵੀ ਨਾਲ ਲੈ ਜਾਂਦੇ।
ਇਹਨਾਂ ਨੂੰ ਉਹਨੇ ਕਰਤਾ ਹੋਣਾ ਨਾ।
ਚੱਲ ਭਾਵੇਂ ਉਹਨਾਂ ਨੇ ਕੀਤਾ, ਸਾਨੂੰ ਦੱਸ ਤੇ ਦਿੰਦੇ।
ਆਹੋ, ਫੋਨ ਆਉਣ ਤੇ ਡਿਆ ਸੀ ਉਹਨਾਂ ਦਾ, ਹੁਣ ਕੀ ਪਤਾ ਤੂੰ ਚੁੱਕਿਆ ਹੀ ਨਹੀਂ ਤੇ।
ਤੁਸੀਂ ਨਾ ਮੰਮੀ ਨੂੰ ਕਹੋ ਸਾਡੇ ਨਾਲ ਜਾਣਗੇ।
ਮੰਮੀ ਨੂੰ?
ਤੇ ਹੋਰ।
ਉਹ ਨਹੀਂ ਨਵਦੀਪ, ਛੱਡ ਪਰਾਂ।
ਪਿੰਦਰ, ਆਪਾਂ ਇਕੱਲੇ ਜਾਂਦੇ ਚੰਗੇ ਲੱਗਾਂਗੇ? ਅਗਲੇ ਨੇ ਸੌ ਸੌ ਗੱਲਾਂ ਬਣਾਉਣੀਆਂ ਵਾ।
ਓਏ ਓਦਾਂ ਆਪਾਂ ਉਹਨਾਂ ਨੂੰ ਕੁੰਦੇ ਹੈ ਨਹੀਂ ਗੇ।
ਤੇ ਕਿਸੇ ਨੂੰ ਥੋੜੀ ਪਤਾ ਸੀ ਕੁੰਨੇ ਆ ਕਿ ਨਹੀਂ ਕੁੰਨੇ।
ਤੇ ਵੀ ਲੈ ਮੈਂ ਤੇ ਨਾ ਰਹਿਣ ਹੀ ਦਿੰਦੇ ਉੱਥੇ ਵੀ, ਇਹਨਾਂ ਕਿਹੜਾ ਕੋਈ ਗੱਲਬਾਤ ਚੰਗੀ ਕਰਨੀ ਹੈ।
ਭਾਵੇਂ ਉੱਥੇ ਕੋਈ ਨਾ ਵੀ ਗੱਲ ਕਰਨਗੇ, ਕਿਸੇ ਨਾਲ ਨਾ ਹੀ ਬੋਲਣਗੇ, ਪਰ ਅਗਲਿਆਂ ਨੂੰ ਹੋਊਗਾ ਤੇ ਸਹੀ ਵੀ ਇਹਦੇ ਸੱਸ ਸਹੁਰਾ ਆਏ ਨੇ। ਤੁਸੀਂ ਜਾ ਕੇ ਮੰਮੀ ਨਾਲ ਗੱਲ ਕਰੋ।
ਆਹੋ ਚੱਲ ਕਰਦਾ ਵਾਂ, ਡੈਡੀ ਵਾਲੀ ਤਾਂ ਗੱਲ ਝੂਠੀ ਹੈ, ਮੰਮੀ ਭਾਵੇਂ ਮੰਨ ਜਾਣ।
ਚਲੋ ਕੋਈ ਨਹੀਂ, ਮੰਮੀ ਨੂੰ ਹੀ ਕਹੋ, ਜਾਣਗੇ ਤੇ ਸਗੋਂ ਇਹੀ ਚੰਗੇ ਲੱਗਣਗੇ।
ਆਹੋ ਚੱਲ ਕਰਦਾ ਮੈਂ।
ਕਰੋ ਗੱਲ ਤੁਸੀਂ।
ਮੰਮੀ।
ਹਾਂ, ਦੱਸ।
ਆਹ ਕੰਮ ਛੱਡੋ ਹਾਂ ਤੇ ਤਿਆਰ ਹੋਇਓ, ਕਿਤੇ ਜਾਣਾ ਹੈ।
ਨਹੀਂ, ਕਿੱਥੇ ਜਾਣਾ?
ਉਹ ਨਵਦੀਪ ਦੀ ਨਾ ਮੰਮੀ ਫੋਨ ਕਰਨ ਡਈ ਸੀ ਤੇ ਉਹਨਾਂ ਦੇ ਰਿਸ਼ਤੇਦਾਰਾਂ 'ਚ ਕੋਈ ਐਦਾਂ ਹੋ ਗਿਆ ਵਾ, ਇਹਦੇ ਡੈਡੀ ਦੀ ਭੂਆ ਲੱਗਦੀ ਸੀ।
ਅੱਛਾ ਅੱਛਾ, ਤੇ ਹੁਣ ਚੇਤਾ ਆ ਗਿਆ ਮਾਂ ਦਾ?
ਤੇ
ਉਦੋਂ ਤਾਂ ਮੈਂ ਤੈਨੂੰ ਚਾਹ ਵੱਲੋਂ ਕਿਹਾ ਸੀ, ਮੈਨੂੰ ਆਂਦਾ ਸੀ ਮੈਨੂੰ ਕਵਾਵੀਂ ਨਾ, ਤੇ ਹੁਣ ਕਿੱਦਾਂ ਤੇਰਾ ਜੀ ਕਰ ਪਿਆ ਮਾਂ ਨੂੰ ਕਵਾਉਣ ਨੂੰ?
ਮੰਮੀ, ਜੇ ਇਕੱਲੇ ਜਾਵਾਂਗੇ ਇੱਥੇ ਬੁਰੇ ਨਾ ਲੱਗਾਂਗੇ?
ਪੁੱਤ, ਇਹ ਚੀਜ਼ਾਂ ਪਹਿਲਾਂ ਸੋਚੀ ਦੀਆਂ ਵਾ। ਜੇ ਥੋੜਾ ਬਹੁਤਾ ਸਾਡੇ ਨਾਲ ਵੀ ਲਾ ਕੇ ਰੱਖਦੇ ਤੇ ਅੱਜ ਮੈਂ ਤੁਹਾਡੇ ਨਾਲ ਤੁਰਦੀ, ਤੁਸੀਂ ਵੀ ਸੋਹਣੇ ਲੱਗਦੇ ਤੇ ਮੈਂ ਵੀ ਸੋਹਣੀ ਲੱਗਦੀ।
ਤੇ ਚਲੋ ਮੰਮੀ, ਅੱਜ ਤੇ ਤੁਰ ਪੋ।
ਚੁੱਪ ਕਰਕੇ ਤੇ ਬਹਿ ਜਾ। ਜਿੱਦਾਂ ਤੈਨੂੰ ਉਹ ਦੋਵੇਂ ਜਣੀਆਂ ਆਂਦੀਆਂ ਉਦਾਂ ਨੱਚੀ ਜਾਂਦਾ ਵਾ। ਕੋਈ ਲੋੜ ਨਹੀਂ ਮੈਨੂੰ ਤੇਰੇ ਨਾਲ ਜਾਂਦੀ। ਜਾਣਾ ਜਾ, ਨਹੀਂ ਜਾਣਾ ਤੇ ਨਾ ਜਾ। ਮੈਨੂੰ ਅੱਜ ਤੋਂ ਗਾਂਹ ਕਹਿਣਾ ਨਹੀਂ, ਜਦੋਂ ਤੂੰ ਮੇਰੀ ਮੰਨਦਾ ਹੀ ਨਹੀਂ ਕਿਸੇ।
ਮੰਮੀ, ਅਗਲੇ ਸਾਨੂੰ ਵੀ ਗੱਲਾਂ ਕਰਨੀ ਤੇ ਤੁਹਾਨੂੰ ਵੀ ਕਰਨੀ ਆ।
ਜਿਹੜਾ ਕਰੇਗਾ ਨਾ, ਉਹਨਾਂ ਨੂੰ ਵੀ ਪਤਾ ਲੱਗ ਜੂਗਾ ਵੀ ਨਹੀਂ ਲਾ ਕੇ ਖਾਂਦੀ ਹੁੰਦੀ, ਤਾਂ ਹੀ ਸੱਸ ਮਾਂ ਨਹੀਂ ਨਾਲ ਤੁਰੀ ਹੈਗੀ। ਕੋਈ ਗੱਲ ਨਹੀਂ, ਇਹਨੂੰ ਕਿੱਦਾਂ ਪਤਾ ਲੱਗੇਗਾ? ਏਡੀ ਲੰਮੀ ਇਹਦੀ ਜ਼ਬਾਨ ਆ।
ਉਹ ਜ਼ਰੂਰੀ ਤੁਸੀਂ ਲੋਕਾਂ ਨੂੰ ਸੁਣਾਉਣਾ ਹੈ?
ਲੋਕਾਂ ਨੂੰ ਫੇਰ ਹੀ ਪਤਾ ਲੱਗੂਗਾ। ਉਹ ਲੋਕਾਂ ਨੂੰ ਕੀ ਪਤਾ ਵਾ ਵੀ ਇਹ ਘਰ ਕੀ ਕਰਦੀ ਤੇ ਕੀ ਨਹੀਂ। ਪੁੱਤ, ਮੈਂ ਮਾਂ ਲੱਗਦੀ ਹੈ ਤੇਰੀ, ਤੈਨੂੰ ਚਾਹ ਵੱਲੋਂ ਹੀ ਕਿਹਾ ਸੀ, ਤੈਨੂੰ ਮੈਂ ਜ਼ਹਿਰ ਨਹੀਂ ਪਾ ਕੇ ਦੇ ਦੇਣਾ। ਤੂੰ ਕਿੱਡੀ ਛੇਤੀ ਪਟਾਹ ਕਰਕੇ ਮੈਨੂੰ ਜਵਾਬ ਦੇ ਦਿੱਤਾ। ਇੱਕ ਵਾਰੀ ਨਹੀਂ ਸੋਚਿਆ ਮੇਰੀ ਮਾਂ ਕੀ ਸੋਚੇਗੀ।
ਮੰਮੀ, ਜਦੋਂ ਤੁਸੀਂ ਗੱਲਾਂ ਕਰਦੇ ਹੋ, ਮੈਂ ਤਾਂ ਕਦੀ ਤੁਹਾਨੂੰ ਇਦਾਂ ਕਿਹਾ ਨਹੀਂ।
ਪੁੱਤ, ਅੱਛਾ, ਹੁਣ ਬੜਾ ਭੋਲਾ ਜਿਹਾ ਮੂੰਹ ਕਰਕੇ ਕਹਿਣ ਡਿਆ। ਗਾਂਹ ਜਾ, ਮੈਂ ਨਹੀਂ ਜਾਣਾ ਹੈਗਾ, ਮੈਨੂੰ ਕੋਈ ਲੋੜ ਨਹੀਂ ਤੇਰੇ ਨਾਲ ਜਾਣ ਦੀ। ਮੇਰਾ ਸਿਰ ਨਾ ਖਾਓ ਇੱਥੇ।
ਚਲੋ, ਤੁਹਾਡੀ ਮਰਜ਼ੀ ਫਿਰ।
ਜਿੱਦਾਂ ਕਹਿੰਦੀ ਆ ਉਦਾਂ ਹੀ ਨੱਚੀ ਜਾਂਦਾ। ਜੇ ਕਹਿਤਾ ਵੀ ਮੰਮੀ ਨੂੰ ਨਾਲ ਖੜਨਾ ਤੇ ਨਾਲ ਵੱਲੋਂ ਮੰਨ ਗਿਆ, ਤੇ ਜੇ ਉਹ ਉਦਾਂ ਚੁੱਕਣਾ ਦਿੰਦੀ ਆ ਤੇ ਉਦੋਂ ਮਾਂ ਦੀ ਜਿੰਨੀ ਮਰਜ਼ੀ ਬੇਇੱਜ਼ਤੀ ਕਰੀ ਜਾਂਦਾ, ਗੱਲ ਹੀ ਕੋਈ ਨਹੀਂ।
ਜੱਸ।
ਹਾਂਜੀ।
ਜਾ ਰੋਟੀ ਲਿਆ।
ਰੋਟੀ ਤਾਂ ਮੈਂ ਦੇ ਦਿੰਦੀ ਆ, ਚਲੋ ਤੁਸੀਂ।
ਤੇ ਮੰਮੀ ਨੀ ਦਿਖਣ ਡਈ ਅੱਜ?
ਹਾਂ, ਮੰਮੀ ਤੇ ਏਦਾਂ ਅੱਗੇ ਬਹੁਤ ਦੇਖਦੀ ਹੁੰਦੀ ਆ। ਉਹ ਗਈ ਆ ਉੱਥੇ, ਉਹਦੀ ਭੂਆ ਕੋਈ ਮਰ ਗਈ ਆ ਤੇ ਉੱਥੇ ਗਏ ਆ ਡੈਡੀ ਤੇ ਮੰਮੀ ਦੋਵੇਂ ਜਾਣੇ।
ਮੈਂ ਕਿਹਾ ਕਿਤੇ ਉਹਨਾਂ ਘਰ ਚਲ ਗਈ ਆ।
ਆਹ, ਉਹਦਾ ਵੀ ਨਹੀਂ ਪਤਾ ਹੈਗਾ, ਪਰ ਉਹਨਾਂ ਘਰ ਨਹੀਂ ਅੱਜ ਗਈ ਹੈਗੀ, ਅੱਜ ਉੱਥੇ ਗਈ ਆ, ਮਰਿਆ ਵਾ ਕੋਈ ਤੁਹਾਡੇ, ਮੰਮੀ ਦੀ ਭੂਆ ਮਰ ਗਈ ਆ।
ਅੱਛਾ।
ਨਵ ਵੀ ਗਈ ਆ, ਉਹਨਾਂ ਉਹਦੀ ਵੀ ਰਿਸ਼ਤੇਦਾਰੀ ਸੀ ਨਾ ਉੱਥੇ ਤੇ ਉਹ ਵੀ ਗਈ ਆ। ਤੇ ਮੈਂ ਦੇਖ ਕੇ ਆਉਂਦੀ ਇੱਕ ਵਾਰੀ, ਜੇ ਤੁਸੀਂ ਮੈਨੂੰ ਕਹੋ ਵੀ ਉਹਦੀ ਮੰਮੀ ਘਰੇ ਹੀ ਆ, ਨਾਲੇ ਜਿਹੜੀ ਤੁਹਾਨੂੰ ਮੈਂ ਗੱਲ ਕਹੀ ਸੀ ਉਹ ਕਰਕੇ ਆਉਂਦੀ ਆ ਉੱਥੇ। ਮੈਂ ਵੀ ਜਾ ਕੇ ਆਉਂਦੀ, ਦੋ ਕੁ ਗੱਲਾਂ ਕਰਕੇ ਆਉਂਦੀ ਆ ਉੱਥੇ, ਸੂਹ ਲੈ ਕੇ ਆਉਂਦੀ ਕੀ ਕਹਿੰਦੀ ਆ ਉੱਥੇ, ਕੀ ਕਰਦੀ ਜਾ ਕੇ।
ਉਹ ਹੋਰ ਨਾ ਸਿਆਪਾ ਪਾਦੀਂ ਕੋਈ ਨਵਾਂ।
ਉਹ ਕੋਈ ਨਹੀਂ ਸਿਆਪਾ ਪੈਂਦਾ, ਅੱਜ ਮਸੀਂ ਤਾਂ ਮੌਕਾ ਮਿਲਿਆ, ਅੱਜ ਮੰਮੀ ਹੈ ਨਹੀਂ ਗੀ, ਉੱਦਾਂ ਤਾਂ ਉਹ ਆਪ ਹੀ ਤੁਰੀ ਰਹਿੰਦੀ ਉਹਨਾਂ ਦੇ ਘਰੇ, ਮੈਨੂੰ ਤਾਂ ਮੌਕਾ ਹੀ ਨਹੀਂ ਮਿਲਦਾ ਕਿਸੇ ਵੇਲੇ ਜਾਣ ਦਾ। ਹੁਣ ਸਗੋਂ ਵਧੀਆ ਟਾਈਮ ਵਾ, ਹੈ ਨਹੀਂ ਗੀ ਨਾ ਉਧਰ, ਮੈਨੂੰ ਲੱਗਦਾ ਨਵ ਵੀ ਹੈ ਨਹੀਂ ਗੀ ਘਰੇ, ਤੇ ਮੈਂ ਜਾ ਕੇ ਆਉਣੀ ਆ।
ਤੇ ਜੇ ਨਹੀਂ ਹੈਗੀ ਉਹ ਘਰ ਤੇ ਪਿੰਦਰ ਦੀ ਮਾਂ ਨਾ ਗਈ ਹੋਊਗੀ ਨਾਲ।
ਕੋਈ ਗੱਲ ਨਹੀਂ, ਗੇੜਾ ਮਾਰ ਆਉਂਦੀ ਆ, ਵੇਖ ਆਉਂਦੀ ਆ। ਉਹ ਜਿੱਦਾਂ ਦਾ ਹਿਸਾਬ ਕਿਤਾਬ ਮੈਨੂੰ ਲੱਗਦਾ ਨਹੀਂ ਗਈ ਹੋਣੀ, ਜੇ ਤਾਂ ਘਰੇ ਹੋਊਗੀ ਕੋਈ ਗੱਲ ਨਹੀਂ, ਵਧੀਆ ਹੀ ਆ।
ਹੂੰ। ਉਹਦੀ ਸੱਸ ਕੱਲੀ ਨਹੀਂ ਛੱਡਦੀ, ਉਹ ਵੀ ਨਾਲ ਜਾਊਗੀ, ਮੈਂ ਤੈਨੂੰ ਸਹੀ ਗੱਲ ਦੱਸਾਂ ਤੇ।
ਕੋਈ ਗੱਲ ਨਹੀਂ, ਤੁਸੀਂ ਗੱਲ ਨਹੀਂ ਸਮਝਣ ਡੇ। ਜੇ ਨਾ ਹੋਣਗੇ ਘਰੇ ਤੇ ਮੈਂ ਵਾਪਸ ਆ ਜਾਊਂਗੀ, ਤੇ ਜੇ ਉਹ ਘਰੇ ਹੋਣਗੇ ਤੇ ਫਿਰ ਕਿਹੜੀ ਗੱਲ ਆ, ਫਿਰ ਤਾਂ ਸਗੋਂ ਆਪਣਾ ਕੰਮ ਬਣ ਜਾਣਾ ਵਾ।
ਜਾ ਫੇਰ ਇਹ ਨਾ ਹੋਵੇ ਪੰਗਾ ਪੈ ਜਾਵੇ ਕੋਈ ਆਣ ਕੇ।
ਕੋਈ ਪੰਗਾ ਨਹੀਂ ਪੈਂਦਾ।
ਮੈਂ ਤਾਂ ਕਹਿਣਾ।
ਕੋਈ ਪੰਗਾ ਨਹੀਂ ਪੈਂਦਾ ਜੇ ਉਹਦੀ ਮੰਮੀ ਘਰੇ ਹੋਏ।
ਉਹ ਪਿੰਦਰ ਬੜਾ ਚਲਾਕ, ਉਹਨਾਂ ਘਰ ਕੈਮਰੇ ਕੁਮਰੇ ਲੱਗੇ, ਤੈਨੂੰ ਤਾਂ ਕਹਿਣ ਡਿਆ ਮੈਂ।
ਕਿਤੇ ਨਹੀਂ ਕੈਮਰੇ ਲੱਗੇ, ਕਿਤੇ ਨਹੀਂ। ਮੰਮੀ ਨਹੀਂ ਤੇਰੀ ਹੁੰਦੀ ਕੈਮਰਿਆਂ ਦੇ ਵਿੱਚ, ਮੈਂ ਜ਼ਿਆਦੀ ਆ ਜਾਊਂਗੀ। ਕੁਛ ਨਹੀਂ ਹੁੰਦਾ, ਮੈਂ ਜਾ ਕੇ ਆਉਂਦੀ ਆ, ਰੋਟੀ ਦੇ ਦਿੰਦੀ ਤੁਹਾਨੂੰ ਤੇ ਫਿਰ ਮੈਂ ਜਾਂਦੀ ਹਾਂ। ਚਲੋ।
ਜਾ ਹੋ ਆ।